ਲਿਖੇ ਸੱਚ ਗੁਰਜੰਟ ਸਿੰਘ ਸ਼ਹਿਰ ਬੈਂਕਾ, ਮਾਰਗ ਸਿੱਖੀ ਦਾ ਖੰਡੇ ਦੀ ਧਾਰ ਦਾ ਏ। ਮਤੀ ਦਾਸ ਦੇ ਸੀਸ ਜਦ ਚੱਲੇ ਆਰਾ, ਸਿੱਖ ਜਪਜੀ ਮੁਖੋਂ ਉਚਾਰਦਾ ਏ, ਸਿੱਖ ਜਪਜੀ ਮੁਖੋਂ ਉਚਾਰਦਾ ਏ।
ਤਵਾਰੀਖ ਕਹਿੰਦੀ ਵੀ ਅਰਧੋ ਅਰਧ ਕਟਾਏ ਸੋ ਡਾਰਾ, ਪਰਾ ਪ੍ਰਿਥੀ ਪਰ ਹੋ ਦ્વੈ ਫਾਰਾ, ਤਉ ਭੀ ਮੁਖ ਤੇ ਜਪਜੀ ਪੜੈ, ਦੇਖਤ ਸਭ ਕੇ ਅਚਰਜ ਬੜੇ। ਦੋ ਫਾੜ ਹੋ ਕੇ ਧਰਤੀ ਤੇ ਡਿੱਗ ਪਿਆ ਗੁਰੂ ਕਾ ਸਿੱਖ। ਜਿਵੇਂ ਗ੍ਰੰਥੀ ਸਿੰਘ ਮਿਲ ਕੇ ਭੋਗ ਪਾਉਂਦੇ ਆ ਨਾ ਸਾਧ ਸੰਗਤ ਜੀ, ਦੋਵਾਂ ਫਾੜਿਆਂ ਦੇ ਵਿੱਚੋਂ ਵੀ ਆਵਾਜ਼ ਆਈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਹੈ ਗੁਰੂ ਕੀ ਸਿੱਖੀ, ਜੋ ਦੋ ਫਾੜ ਤਾਂ ਹੋ ਜਾਂਦਾ ਹੈ ਸਰੀਰ, ਪਰ ਸਿੱਖੀ ਦਾ ਸਿਦਕ ਨਹੀਂ ਤਿਆਗਦਾ ਤੇ ਬਾਣੀ ਨਹੀਂ ਵਿਸਾਰਦਾ। ਏਡੀ ਵੱਡੀ ਮਹਾਨਤਾ ਜਪਜੀ ਸਾਹਿਬ ਦੀ ਬਾਣੀ ਦੀ ਸਾਡੇ ਇਤਿਹਾਸਕ ਗ੍ਰੰਥ ਰਹਿਤਨਾਮੇ ਦੱਸਦੇ ਐ। ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪ ਜਪਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਸਮੇਂ ਗੁਰੂ ਕੇ ਸਿੱਖ ਕਿੰਨਾ ਪਿਆਰ, ਗੁਰੂ ਅਰਜਨ ਸਾਹਿਬ ਜੀ ਨੇ ਵੀ ਸ਼ਹਾਦਤ ਦੇ ਵੇਲੇ ਜਪਜੀ ਸਾਹਿਬ ਪੜ੍ਹਿਆ। ਬਾਬਾ ਬੁੱਢਾ ਸਾਹਿਬ ਜੀ ਦਾ ਵੀ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ। ਹੋਰ ਕਿਤਨੇ ਗੁਰਸਿੱਖ ਕਿਤਨਾ ਸਨੇਹ ਜਪਜੀ ਸਾਹਿਬ ਦੀ ਪਾਵਨ ਬਾਣੀ ਦੇ ਨਾਲ ਰੱਖਦੇ ਰਹੇ। ਤੇ ਆਪਾਂ ਪੜ੍ਹਦੇ ਸੁਣਦੇ ਹਾਂ, ਗੁਰਸਿੱਖ ਕੈ ਘਰ ਜਨਮ ਲੈ ਜਪਜੀ ਕੰਠ ਨਾ ਕੀਨ, ਤੰਦਲ ਬਿਨ ਤੁਖ ਕਾਮ ਕਿਸ ਨਿਹਫਲ ਰਸੈ ਬਹੀਨ। ਇਹ ਜੀਵਨ ਜੇ ਜਪਜੀ ਸਾਹਿਬ ਨਹੀਂ ਇਹਦੇ ਵਿੱਚ, ਗੁਰਸਿੱਖਾਂ ਦੇ ਘਰ ਵਿੱਚ ਜਨਮ ਲੈ ਕੇ ਜਪਜੀ ਸਾਹਿਬ ਨਹੀਂ ਪੜ੍ਹਦੇ ਤੇ ਫੇਰ ਜਿਵੇਂ ਤੰਦਲ ਚੌਲ ਤੋਂ ਬਗੈਰ ਫੋਕ ਨਹੀਂ ਕਿਸੇ ਕੰਮ ਦਾ, ਫਿਰ ਇਹ ਮਨੁੱਖਾ ਜਨਮ ਵੀ ਕਿਸੇ ਕੰਮ ਦਾ ਨਹੀਂ। ਇਹ ਸਾਧ ਸੰਗਤ ਜੀ ਪ੍ਰਣ ਕਰੀਏ। ਹੁਣ ਤਾਂ ਸੌਖਾ ਕੰਮ ਹੋ ਗਿਆ, ਮੋਬਾਈਲ ਫੋਨਾਂ ਤੇ ਸੁਣ ਜਾਂਦਾ ਹੈ, ਜਿਹੜੇ ਨਹੀਂ ਪੜ੍ਹ।